ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰਤਪਾਲ ਦੀਆਂ ਮੂਤਪਾਲ ਦੀਆਂ ਭੇਡਾਂ ਨੂੰ ਅੱਜ ਇੱਕ ਦੁਖਦਾਈ ਖਬਰ ਸੁਣਾਉਣ ਲੱਗਾ ਅਮਰਤਪਾਲ ਨੂੰ ਹਲਕੇ ਕੁੱਤੇ ਨੇ ਵੱਢ ਲਿਆ ਉਹਦੇ ਹੁਣ ਟੀਕੇ ਲੱਗਣੇ ਨੇ ਧੁੰਨੀ ਦੇ ਵਿੱਚ ਜਦੋਂ ਹਲਕਾ ਕੁੱਤਾ ਵੱਢਦਾ ਨਾ ਫੇਟੀਕੇ ਲਾਉਣੇ ਪੈਂਦੇ ਆ ਹੁਣੇ ਗੱਲ ਸੁਣ ਕੇ ਬੇਡਾਂ ਨੇ ਤੜਥਣਾ ਬਹੁਤ ਐ ਤੇ ਮੈਂ ਕਿਉਂ ਕਹਾਂ ਬੀ ਅਮਰਤਪਾਲ ਨੂੰ ਹਲਕੇ ਕੁੱਤੇ ਨੇ ਵੜ ਲਿਆ ਐਕਚੁਅਲੀ ਮੈਨੇ ਕਹਿਣਾ ਚਾਹੁੰਦਾ ਸੀ ਅੱਜ ਮੈਨੂੰ ਕੈਨੇਡਾ ਤੋਂ ਇੱਕ ਬਜ਼ੁਰਗ ਔਰਤ ਦਾ ਇੱਕ ਮਾਂ ਦਾ ਫੋਨ ਆਇਆ ਉਹ ਕਹਿੰਦੇ ਗਿਆਨੀ ਜੀ ਤੁਸੀਂ ਬੋਲਦੇ ਨਹੀਂ ਮੈਂ ਅੱਜ ਮੈਂ ਬੋਲਦਾ ਕਹਿੰਦੀ ਇਹ ਬੋਲੋ ਅੰਮ੍ਰਿਤਪਾਲ ਨੂੰ ਹਲਕੇ ਕੁੱਤੇ ਨੇ ਵੱਢ ਲਿਆ ਮੈਂ ਕਿਹਾ ਜੀ ਉਹ ਤਾਂ ਜੇਲ੍ਹ ਵਿੱਚ ਐ ਉਹਨੂੰ ਕਿਵੇਂ ਵੱਢ ਲਿਆ ਉਹ ਮੈਨੂੰ ਕਹਿੰਦੀ ਅਕਲ ਤੋਂ ਕੰਮ ਲਾਓ ਮੈਂ ਕਿਹਾ ਦੱਸੋ ਕਹਿੰਦੀ ਅੰਮ੍ਰਿਤਪਾਲ ਨੇ ਇਹ ਕਿਹਾ ਸੀ ਕਿ ਮੈਂ ਸਵਿਧਾਨ ਨੂੰ ਮੰਨਾਂ ਮੈਨੂੰ ਹਲਕੇ ਕੁੱਤੇ ਨੇ ਵੱਢਿਆ ਮੈਂ ਕਿਹਾ ਹਾਂ ਕਿਹਾ ਸੀ ਫਿਰ ਉਹਨੇ ਮੈਨੂੰ ਇੱਕ ਵੀਡੀਓ ਭੇਜੀ ਕਹਿੰਦੀ ਆ ਦੇਖੋ ਅਮਰਤਪਾਲ ਹੀ ਹੈ ਨਾ ਜਿਹੜਾ ਇਹ ਕਹਿੰਦਾ ਹੈ ਕਿ ਸੀ ਸਵਿਧਾਨ ਨੂੰ ਮੰਨੀਏ ਸਾਨੂੰ ਹਲਕੇ ਕੁੱਤੇ ਨੇ ਵੱਢਿਆ ਮੈਂ ਕਿਹਾ ਹਾਂ ਜੀ ਕਿਹਾ ਕਹਿੰਦੀ ਫਿਰ ਹੁਣ ਸਵਿਧਾਨ ਨੂੰ ਮੰਨ ਲਿਆ ਸਵਿਧਾਨ ਦੇ ਅੰਡਰ ਸੌ ਚੁੱਕੀ ਜਾਓ ਇਹਦਾ ਮਤਲਬ ਹਲਕੇ ਕੁੱਤੇ ਨੇ ਅਮਰਤਪਾਲ ਨੂੰ ਮੂਤਪਾਲ ਨੂੰ ਵੱਢ ਲਿਆ ਤੇ ਭੇਡਾਂ ਨੂੰ ਇਹ ਤਾਂ ਦੱਸਣ ਲੱਗਾ ਕਿ ਟੀਕੇ ਲਵਾ ਲਓ ਬੇਡਾਂ ਦੇ ਆਜੜੀ ਅੰਮ੍ਰਿਤਪਾਲ ਨੂੰ ਹਲਕੇ ਕੁੱਤੇ ਨੇ ਵੱਢ ਲਿਆ ਇਹ ਸਬੂਤ ਸਾਹਮਣੇ ਆ ਗਏ ਹੁਣ ਮੈਨੂੰ ਇਹ ਪਤਾ ਲੱਗ ਚੁੱਕਾ ਹੈ ਕਿ ਜਦੋਂ ਇਹ ਵੀਡੀਓ ਚੱਲਣੀ ਹੈ ਨਾ ਫਿਰ ਕੋਈ ਇਹ ਨਹੀਂ ਕਹਿਣਾ ਵੀ ਸੱਚ ਬੋਲਿਆ ਫਿਰ ਗਾਲਾਂ ਕਢਣੀਆਂ ਨੇ ਤੇਰੀ ਮਾਂ ਨੂੰ ਤੇਰੀ ਭੈਣ ਨੂੰ ਤੇਰੀ ਕੁੜੀ ਨੂੰ ਤੁਹਾਡਾ ਪ੍ਰੋਣਾ ਹੈ ਅੰਮ੍ਰਿਤਪਾਲ ਇਹ ਬੇਡਾਂ ਦੀ ਕਰਤੂਤ ਫਿਰ ਕਮੈਂਟ ਬਾਕਸ ਦੇ ਵਿੱਚ ਹੋਣੀ ਹੈ ਗਾਲਾਂ ਦੇ ਰਾਹੀਂ ਹੁਣ ਜਿਹੜੀ ਮੈਂ ਗੱਲ ਕੀਤੀ ਹੈ ਥੋੜਾ ਜਿਹਾ ਧਿਆਨ ਦੇ ਨਾਲ ਸੁਣ ਲਿਓ ਇਹ ਦੱਸੋ ਅਮਰਤਪਾਲ ਨੇ ਕਿਹਾ ਸੀ ਕਿ ਮੈਂ ਸਬਦਾਨ ਨੂੰ ਨਹੀਂ ਮੰਨਦਾ ਇਹ ਤੁਸੀਂ ਦੱਸਣਾ ਪਰ ਜਦੋਂ ਮੈਂ ਵੀਡੀਓ ਦੇਖੀ ਉਸ ਮਾਤਾ ਨੇ ਫੋਨ ਕੀਤਾ ਉਦੋਂ ਤੇ ਸਰੂਤ ਨੇ ਵੀ ਹਾਂ ਉਹਨੇ ਕਿਹਾ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ ਚਲੋ ਇਹਨੂੰ ਇੱਥੇ ਥੋੜਾ ਜਿਹਾ ਰੁਕਿਓ ਅੱਗੇ ਗੱਲ ਸ਼ੁਰੂ ਕਰਦੇ ਹਾਂ ਹੁਣ ਅੰਮ੍ਰਿਤਪਾਲ ਮੂਤਪਾਲ ਨੂੰ ਜੇਲ੍ਹ ਤੋਂ ਬਾਹਰ ਕਢਾਉਣ ਵਾਸਤੇ ਜਿਹੜੀ ਪ੍ਰਕਿਰਿਆ ਚੱਲ ਰਹੀ ਹੈ ਉਹ ਪ੍ਰਕਿਰਿਆ ਭਾਰਤੀ ਸੰਵਿਧਾਨ ਦੇ ਅੰਡਰ ਕਾਨੂੰਨ ਦੇ ਅੰਡਰ ਚੱਲ ਰਹੀ ਹੈ ਪੰਜਾਬ ਸਰਕਾਰ ਦੇ ਨਾਲ رابطہ ਕੀਤਾ ਜਾ ਰਿਹਾ ਕਿ ਐਨਐਸਏ ਵਾਪਸ ਲਓ ਤੇ ਇਹ ਸਵਿਧਾਨ ਕਿਹੜਾ ਜੀ ਇਹ ਕਾਨੂੰਨ ਕਿਹੜਾ ਜੀ ਉਹੀ ਹੈ ਨਾ ਜਿਹਨੂੰ ਅਮਰਤਪਾਲ ਕਹਿੰਦਾ ਸੀ ਮੈਂ ਮੰਨਦਾ ਨਹੀਂ ਹੁਣ ਭੇਡਾਂ ਨੂੰ ਸ਼ਰਮ ਹੈ ਇਹ ਸੱਚ ਹੈ ਹੁਣ ਬੀਬਾ ਪੁੱਤ ਬਣ ਕੇ ਸੌਂ ਵੀ ਚੁੱਕੂਗਾ ਸਵਿਧਾਨ ਨੂੰ ਮੰਨ ਕੇ ਤੇ ਜਿਹੜੀ ਪੈਨਸ਼ਨ ਮਿਲਣੀ ਹੈ ਜਾਂ ਹੁਣ ਤਨਖਾਹ ਮਿਲਣੀ ਹੈ ਇਹ ਸਾਰੀ ਭਾਰਤੀ ਕਾਨੂੰਨ ਦੇ ਅੰਡਰ ਹੀ ਮਿਲਣੀ ਹੈ ਸਰਕਾਰੀ ਕੋਠੀ ਮਿਲਣੀ ਹੈ ਇਹ ਸਾਰਾ ਕੁਝ ਸੰਵਿਧਾਨ ਦੇ ਅੰਡਰ ਹੀ ਮਿਲਣਾ ਹੈ ਚਲੋ ਕੋਈ ਗੱਲ ਨਹੀਂ ਜਿਹੜੇ ਬਿਸ਼ਰਮ ਲੋਕ ਹੁੰਦੇ ਨੇ ਨਾ ਉਹਨਾਂ ਦੀ ਬਿਸ਼ਰਮੀ ਕਦੋਂ ਲਹਿ ਜਾਏ ਇਹ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ ਇੱਕ ਗੱਲ ਹੋਰ ਕਹਿਣੀ ਹੈ ਧਿਆਨ ਦੇ ਨਾਲ ਸੁਣ ਲਿਓ ਜਦੋਂ ਇਹ ਬੰਦੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀਆਂ ਗੱਲਾਂ ਕਰਦੇ ਸੀ ਨਾ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਆਪਣੇ ਪੁੱਤ ਬਚਾਏ ਨਹੀਂ ਆਪਣੇ ਪੁੱਤ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਕਰਵਾਏ ਇਹ ਸਚਾਈ ਹੈ ਇਤਿਹਾਸਗਵਾ ਹੈ ਪਰ ਕੀ ਅਮਰਤਪਾਲ ਨੂੰ ਜੇਲ੍ਹ ਚੋਂ ਬਾਹਰ ਕਢਾਉਣ ਦੀ ਜਿਹੜੀ ਪ੍ਰਕਿਰਿਆ ਚੱਲਦੀ ਹੈ ਉਹਦੇ ਵਿੱਚ ਜਿਹੜੇ ਨਾਲ 10 ਹੋਰ ਫੜੇ ਨੇ ਉਹਨਾਂ ਨੂੰ ਵੀ ਬਾਹਰ ਕੱਢੇ ਜੋ ਇਹ ਸੱਚ ਕਿੰਨਾ ਕਹ ਜਿਹੜਾ ਵਕੀਲ ਖਾਰੇ ਵਰਗੇ ਗਰਾਈਆਂ ਕਰ ਰਹੇ ਨੇ ਅਮਰਤਪਾਲ ਦੇ ਨਾਂ ਤੇ ਕਰੋੜਾਂ ਰੁਪਏ ਇਕੱਠਾ ਕਰ ਰਹੇ ਨੇ ਕਿ ਉਹਨਾਂ ਨੂੰ ਹੁਣ ਕੋਈ ਸ਼ਰਮ ਹੈ ਮਾੜੀ ਮੋਢੀ ਅਮਰਤਪਾਲ ਦੇ ਪਰਿਵਾਰ ਨੂੰ ਜਾਂ ਅਮਰਤਪਾਲ ਦੀਆਂ ਭੇਡਾਂ ਨੂੰ ਸ਼ਰਮ ਹੈ ਮਾੜੀ ਮੋਢੀ ਕੀ ਕੱਲਾ ਅਮਰਤਪਾਲ ਬਾਹਰ ਆਊਗਾ ਜਾਂ ਜਿਹੜੇ ਨਾਲ ਫੜੇ ਗਏ ਨੇ 10 11 ਉਹ ਵੀ ਬਾਹਰ ਆਉਣਗੇ ਇਹ ਹਕੀਕਤ ਹੈ ਇਹ ਸਚਾਈ ਹੈ ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਬਹੁਤ ਆਤ ਵਿੱਚ ਭੇਡਾਂ ਨੇ ਨਾ ਅਮਰਤਪਾਲ ਨੂੰ ਹੀਰੋ ਬਣਾ ਕੇ ਸਿਰ ਤੇ ਬਹਣ ਵਾਲੀਆਂ ਉਹਨਾਂ ਭੇਡਾਂ ਨੇ ਹੁਣ ਇੱਕੇਦਮ ਪੈਂਤੜਾ ਬਦਲ ਲੈਣਾ ਕਿਉਂਕਿ ਭੇਡਾਂ ਕੋਲ ਅਕਲ ਤਾਂ ਹੁੰਦੀ ਨਹੀਂ ਜਿੱਦਾਂ ਭੇਡਾਂ ਨੂੰ ਪਿੱਛੇ ਲਾ ਲਿਆ ਜਿਹੜੀ ਨੇ ਉਹਦੇ ਭੇਡਾਂ ਪਿੱਛੇ ਲੱਗ ਜਾਂਦੀਆਂ ਨੇ ਜਿਹੜੀ ਮੈਂ ਅੱਜ ਗੱਲਬਾਤ ਕੀਤੀ ਹੈ ਇਹ ਪੰਜਾਬ ਦੇ ਲੋਕਾਂ ਨੂੰ ਸਮਝਣਾ ਪੈਣਾ ਹੈ ਕਿ ਕਿਵੇਂ ਸਾਨੂੰ ਸੰਗਤ ਸੰਗਤ ਕਰਕੇ ਸੰਗਤ ਜੋ ਕਰ ਨਹੀਂ ਹੈ ਉਹਦਾਂ ਅਸੀਂ ਕਰਾਂਗੇ ਸੰਗਤ ਜੋ ਕਰੇਗੀ ਅਸੀਂ ਸੰਗਤ ਦੇ ਮੁਤਾਬਕ ਚੱਲਾਂਗੇ ਤੇ ਹੁਣ ਸੰਗਤ ਜਾਵੇ ਠੱਠੇ ਖੂਚ ਜਿਹੜੀ ਸੰਗਤ ਦਾ ਸਹਾਰਾ ਲੈ ਕੇ ਇਹ ਗੱਲਾਂ ਕੀਤੀਆਂ इमोशनल ਕੀਤਾ ਪੰਜਾਬ ਦੇ ਕੁਝ ਲੋਕਾਂ ਨੂੰ ਤੇ ਉਹਨਾਂ ਅੰਮ੍ਰਿਤਬਾਲ ਸੌ ਚੱਕੂਗਾ ਉਸੇ ਸੰਵਿਧਾਨ ਦੇ ਮੁਤਾਬਕ ਕਾਨੂੰਨ ਦੇ ਮੁਤਾਬਕ ਪੰਜਾਬ ਸਰਕਾਰ ਤੋਂ NSA ਹਟਾਈ ਜਾਵੇ ਪੰਜਾਬ ਸਰਕਾਰ NSA ਹਟਾਵੇ ਇਹ ਸਾਰਾ ਕੁਝ ਹੋ ਰਿਹਾ ਹੈ ਚਲੋ ਕੋਈ ਗੱਲ ਨਹੀਂ ਇੱਦਾਂ ਜਿਹੜੀਆਂ ਕਰਤੂਤਾਂ ਹੁੰਦੀਆਂ ਨੇ ਉਹ ਸਾਹਮਣੇ ਆ ਜਾਂਦੀਆਂ ਨੇ ਪਰ ਜਿਹੜੀ ਮੈਂ ਪਹਿਲਾਂ ਗੱਲ ਕਹੀ ਸੀ ਨਾ ਕਿ ਅਮਰਤਪਾਲ ਨੂੰ ਹਲਕੇ ਕੁੱਤੇ ਨੇ ਵੱਢ ਲਿਆ ਇਹ ਸੱਚ ਹੈ ਜਾਂ ਝੂਠ ਹੈ ਇਹ ਭੇਡਾਂ ਦੱਸਣਗੀਆਂ ਦੱਸਣਗੀਆਂ ਕਿਵੇਂ ਉਥੇ ਇਹ ਨਹੀਂ ਕਹਿਣਾ ਵੀ ਹਾਂ ਵੱਢ ਲਿਆ ਉਥੇ ਗਿਆਨੀ ਬੂਟਾ ਸਿੰਘ ਦੀ ਮਾਂ ਨੂੰ ਗਿਆਨੀ ਬੂਟਾ ਸਿੰਘ ਦੀ ਭੈਣ ਨੂੰ ਆ ਕੇ ਦੂਦ ਕਰਨੀਆਂ ਨੇ ਜਿੰਨਾ ਵੀ ਜਲੂਸ ਕੱਢੋਗੇ ਨਾ ਤੁਹਾਡਾ ਆਪਣਾ ਹੀ ਬੇੜਾ ਘਰਕ ਹੋਣਾ ਹੈ ਪਰ ਅਸੀਂ ਜਿਹੜੇ ਸਟੈਂਡ ਤੇ ਖੜੇ ਆ ਨਾ ਉੱਤੇ ਖੜੇ ਰਵਾਂਗੇ ਜਿਹੜੀ ਗੱਲ ਕਹੀ ਆ ਨਾ ਇੱਕ ਠੋਕ ਕੇ ਗਈ ਆ ਗੁਰੂ ਕਲਗੀਤਰ ਸੱਚੇ ਪਾਤਸ਼ਾਹ ਦੀ ਰੀਸ ਕਰਨ ਵਾਲਿਓ ਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡ ਗਏ ਸੀ ਗੁਰੂ ਪਾਤਸ਼ਾਹ ਐਡੇ ਐ ਫੈਸਲੇ ਕੀਤੇ ਆ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਗਵਾਲੀਅਰ ਦੇ ਕਿਲੇ ਚੋਂ ਜਦੋਂ ਰਿਹਾ ਹੋਏ ਨੇ ਨਾ ਨਾਲ ਜਿਹੜੇ ਸੰਗਤ ਕਰਨ ਵਾਲੇ 52 ਬਹਾੜੀ ਰਾਜੇ ਸੀ ਉਨਨੂੰ ਵੀ ਰਿਹਾ ਕਰਵਾਇਆ ਇਹ ਸੱਚ ਹੈ ਤੇ ਹੁਣ ਦੇਖ ਲਿਓ ਕਰਤੂਤ ਅਮਰਤਪਾਲ ਦੀ ਨਾਲੇ ਇਹ ਜਿਹੜੇ ਵਕੀਲ ਪਿੱਛੇ ਫਿਰਦੇ ਨੇ ਪੈਸੇ ਇਕੱਠੇ ਕਰਦੇ ਵੀ ਕੀ ਉਹਨਾਂ ਜਿਹੜੇ ਨਾਲ ਫੜੇ ਹੋਏ ਨੇ ਅਮਰਤਪਾਲ ਦੇ ਉਹਨਾਂ ਦੀ ਵੀ ਗੱਲ ਚੱਲਦੀ ਹੈ ਰਿਹਾਈ ਵਾ ਤੇ ਕਿ ਨਹੀਂ ਇਹ ਦੇਖ ਲਿਓ ਤੁਸੀਂ ਮੈਂ ਇਹ ਗੱਲ ਤਾਂ ਕੀਤੀ ਹੈ ਤਾਂ ਕਿ ਜਿਹੜੀਆਂ ਭੇਡਾਂ ਪਿੱਛੇ ਲੱਗ ਕੇ ਮੂਤਪਾਲ ਮੂਤਪਾਲ ਕਰਦੀਆਂ ਹੁੰਦੀਆਂ ਨੇ ਉਹਨੂੰ ਸਮਝ ਆ ਜੇ ਮਾੜੀ ਮੋਟੀ ਸਾਡੇ ਲਈ ਅਮਰਤਪਾਲ ਪਹਿਲਾਂ ਵੀ ਪੈਰ ਦੀ ਜੁੱਤੀ ਦੇ ਬਰਾਬਰ ਸੀ ਅੱਜ ਵੀ ਪੈਰ ਦੀ ਜੁੱਤੀ ਦੇ ਬਰਾਬਰ ਹੈ ਜਿਹੜਾ ਬੰਦਾ ਥੁੱਕੇ ਚੜਦਾ ਨਾ ਥੁੱਕੇ ਚੜਦਾ ਉਹਨੂੰ ਬੰਦਾ ਨਹੀਂ ਕਿਹਾ ਜਾਂਦਾ ਥੁੱਕੇ ਪਤਾ ਕੌਣ ਚੜਦਾ ਤੁਸੀਂ ਪੁੱਤੇ ਨੂੰ ਰੋਟੀ ਖਾਂਦੇ ਨੂੰ ਵੇਖਿਓ ਜੇ ਕਿਤੇ ਉਹਨੂੰ ਉਲਟੀ ਆ ਜਾਏ ਨਾ ਉਹ ਆਪਣੀ ਕੀਤੀ ਹੋਈ ਉਲਟੀ ਦੁਬਾਰਾ ਧਰਤੀ ਤੋਂ ਚੜਦਾ ਹੁੰਦਾ ਹੈ। ਕੁੱਤਾ ਇਹੋ ਕਤੀੜ ਜਿਹੜਾ ਆਪਣੀ ਉਲਟੀ ਕਰਕੇ ਦੁਬਾਰਾ ਚੱਟੇ ਨਾ ਉਹਨੂੰ ਕੁੱਤਾ ਕਹਿੰਦੇ ਆ। ਇਹ ਸਟਾਈ ਹੈ। ਤੇ ਹੁਣ ਉਹੀ ਗੱਲ ਮੂਤ ਪਾਲੇ ਕੀਤੀ ਹੈ। ਜਿਹੜੀ ਮੈਂ ਗੱਲ ਕੀ ਹੈ ਕਹੀ ਹੈ। ਕਹਿੰਦਾ ਸੀ ਨਾ ਸਵਧਾਨ ਨੂੰ ਮੰਨਦਾ ਨਹੀਂ। ਮੰਨ ਲਿਆ ਸਵਧਾਨ ਨੂੰ ਹੁਣ। ਕਹਿੰਦਾ ਸੀ ਨਾ ਹਲਕੇ ਕੁੱਤੇ ਨੇ ਸਾਨੂੰ ਵੱਢਿਆ। ਹੁਣ ਵੱਢ ਲਿਆ। ਹੁਣ ਭੇਡਾ ਜਵਾਬ ਦਿਓ। ਜਿਹੜੇ ਪਿੱਛੇ ਲੱਗੇ ਸੀ ਬਸ ਇੰਨੀ ਗੱਲ ਇਹ ਕਹਿਣੀ ਸੀ ਹੁਣ ਮਿਰਚਾਂ ਦੇਖੇ ਲੱਗਦੀਆਂ ਪਹਿਲਾਂ ਕੋਲੇ ਸਾਬਣ ਰੱਖ ਲਓ ਵਧੀਆ ਜੀ ਤੇਲ ਰੱਖ ਲਓ ਸਰੋਂ ਦਾ ਦੇਸੀ ਘਿਓ ਰੱਖ ਲਓਗੇ ਵਧੀਆ ਰਹੋਗੇ ਮਿਰਚਾਂ ਫਿਰ ਛੇਤੀ ਕੰਟਰੋਲ ਹੋ ਜਾਂਦਾ ਲੜਦੀਆਂ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ